ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਹੈ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਆਪਾਂ ਲੈ ਕੇ ਆਏ ਕੁਛ ਜਨਰੇਟਰ ਆ, ਟਰੈਕਟਰ ਆ, ਟਰਾਲੇ ਆ, ਅਲੱਗ-ਅਲੱਗ ਸਮਾਨ ਆ, ਸਾਰਾ ਜ਼ਿਮੀਂਦਾਰਾਂ ਦੇ ਸਮਾਨ, ਕੰਮ ਦਾ ਸਮਾਨ ਆ। ਜਿਹੜਾ ਮੈਂ ਏਰੀਆ ਫਗਵਾੜਾ ਵੀਰ ਦਾ ਤੇ 3 ਫੁੱਟ ਬੈੱਡ, 2 ਫੁੱਟ ਵਾੜ, ਸਾਰਾ ਏਰੀਆ ਹੈਗਾ 5 ਫੁੱਟ ਲੰਮਾ ਤਾਂਹ ਨੂੰ ਵਾੜ ਤੋਂ ਲੈ ਕੇ। ਤੇ ਮੱਛੀ ਹੁੱਕ 'ਚ ਟਰਾਲਾ, 8 ਇੰਚੀ ਗਾਡਰ ਆ, 55 ਇੰਚ ਮੱਛੀ ਹੁੱਕ ਆ, ਰੱਸੇ ਕੱਸਣ ਵਾਲਾ ਲੱਗਿਆ ਵਾ। ਪੂਰਾ ਵਧੀਆ ਟਰਾਲਾ ਹੈਵੀ ਬਣਿਆ ਵਾ, ਪੂਰਾ ਸੋਹਣਾ, ਚੰਗੇ ਟਾਇਰ ਆ 60-65 ਪੈਸੇ। ਤੇ ਕੋਕਾ ਪੀਸ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਫਗਵਾੜਾ, ਕੋਕਾ ਪੀਸ ਟਰਾਲਾ, ਵਧੀਆ ਟਾਇਰ ਆ 60-65 ਪੈਸੇ, ਬਿਨਾਂ ਕੱਟ ਤੋਂ ਕੋਕਾ ਪੀਸ ਟਰਾਲਾ, 8 ਇੰਚੀ ਗਾਡਰ, 8 ਨੜੀ ਹੱਬ, ਰੇਲ ਦਾ ਇਹ 5 ਇੰਚੀ ਹਿੱਸਾ ਤੇ ਬੈੱਡ ਪੱਤੀ ਵਾਲਾ, ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। 15 7 ਦਾ। ਰੇਟ ਦੀ ਗੱਲ ਕਰੀਏ, ਮੱਛੀ ਹੁੱਕ 'ਚ ਟਰਾਲਾ, 3 ਇੰਚੀ ਹੁੱਕ, ਮੋਟੀ ਹੁੱਕ ਟਰਾਲੇ ਦੇ ਪਾਈ ਵੀ ਤੇ ਪੂਰਾ ਹੈਵੀ ਟਰਾਲਾ ਬਣਿਆ ਵਾ, 8 ਇੰਚੀ ਗਾਡਰਾਂ 'ਚੋਂ ਤੇ 8 ਨੜੀ ਹੱਬ 'ਚੋਂ। ਪੂਰਾ ਭਾਰਾ ਟਰਾਲਾ, ਪੂਰੀ ਜਾਜੀ ਫਰਸ਼ ਲੱਗੀ, ਕੋਕਾ ਪੀਸ ਟਰਾਲਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,22,000 ਰੁਪਈਆ, 2,22,000, 2,22,000, 2,22,000, 2,22,000 ਰੁਪਈਆ ਰੇਟ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹੋ। 2015 ਮਾਡਲ ਟਰੈਕਟਰ ਆ, ਜ਼ਿਲ੍ਹਾ ਜਲੰਧਰ, ਪਿੰਡ ਭੋਪੁਰ, ਭੋਪੁਰ ਪਿੰਡ ਆ ਵੀਰ ਦਾ, ਜ਼ਿਲ੍ਹਾ ਜਲੰਧਰ। 2015 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ। ਜਾਂ ਫਾਰਮਟਰੈਕ 60 ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਡਬਲ ਕਲੱਚ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ, ਡਬਲ ਡਿਸਟਰੀਬਿਊਟਰ, ਕੋਕਾ ਪੀਸ ਟਰੈਕਟਰ ਆ, ਕਿਸੇ ਘੋੜਾ ਬੰਪਰ ਲੱਗਿਆ ਵਾ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਬਹੁਤ ਘੱਟ ਰੇਟ ਚੱਲਿਆ ਵਾ, 80-90 ਪੈਸੇ ਚਾਰੇ ਟਾਇਰ ਆ ਇਹਦੇ। ਇੰਜਣ ਗੇਅਰ ਦਾ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ। ਯਾਰ ਰੇਟ ਦੀ ਗੱਲ, ਰੇਟ ਫੋਨ ਤੇ ਕਰ ਸਕਦੇ ਆ। 2015 ਮਾਡਲ, ਰੇਟ ਫੋਨ ਤੇ ਕਰ ਸਕਦੇ ਆ। 32 ਕੰਪਨੀ ਦਾ ਹੈਗਾ ਜਨਰੇਟਰ, 32 ਕੇਵੀ ਦਾ, 32 ਦਾ ਜਨਰੇਟਰ ਆ, ਜ਼ਿਲ੍ਹਾ ਜਲੰਧਰ, ਪਿੰਡ ਭੋਪੁਰਾ, ਭੋਪੁਰ, ਪਿੰਡ ਭੋਪੁਰ। ਤੇ 24 ਦੀ ਪੁਲੀ ਥੱਲੇ ਪਾਈ ਆ, 6 ਦੀ ਪੁਲੀ ਉੱਤੇ ਪਾਈ ਆ। 32 ਕੰਪਨੀ ਦਾ ਜਨਰੇਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹਿੱਸੇ ਵਾਲਾ ਜਨਰੇਟਰ ਵੀ ਆ ਤੇ ਬਿਨਾਂ ਹਿੱਸੇ ਤੋਂ ਵੀ ਆ। ਹਿੱਸਾ ਲਾ ਕੇ ਹੁੱਕ ਲੱਗੀ ਵੀ ਆ, ਲਿੰਕਾਂ 'ਚ ਪੈਂਦਾ, ਇੱਕ ਡੰਡੇ 'ਚ ਪੈਂਦਾ। ਦੋਵੇਂ ਬੱਤੇ 32 32 ਕੇਵੀ ਦੇ ਜਨਰੇਟਰ ਆ। ਕਿਸੇ ਵੀਰ ਭਾਈ ਨੇ ਲੈਣੇ ਆ ਵੀ ਤਾਂ ਸੰਪਰਕ ਕਰ ਸਕਦੇ। ਕੋਕਾ ਪੀਸ ਜਨਰੇਟਰ ਆ। ਆਹ ਫੋਟੋ ਪੁੱਠੇ 'ਚ ਵੜ ਗਈ, ਕੋਈ ਗੱਲ ਨਹੀਂ।
ਟਰੈਕਟਰ ਨਾਲ ਦੀ ਹੈ ਇਹ। ਵਧੀਆ ਜਨਰੇਟਰ ਆ, ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਜਨਰੇਟਰ ਆ, ਹੈਵੀ ਤੋਂ ਭਾਰੇ ਜਨਰੇਟਰ ਬਣੇ ਵੇ ਆ ਤੇ ਪੂਰੇ ਸੋਹਣੇ ਆ, ਪੂਰੇ ਵਧੀਆ ਟਾਈਟਨ ਕੰਪਨੀ ਦੇ ਜਨਰੇਟਰ ਆ ਤੇ ਤਾਂਬਾ ਛਾਂਬਾ ਪੂਰਾ ਵਧੀਆ ਪਾਇਆ ਵਾ ਇਹਨਾਂ 'ਚ, ਨਿੱਗਰ ਤੇ ਪੂਰਾ ਵਧੀਆ ਜਨਰੇਟਰ ਚੱਲਦਾ, ਪੂਰੇ ਸੁੱਧ ਚੱਲਦੇ। 15 ਦੀ ਮੋਟਰ ਤੇ 1500 ਚੱਕਰ ਤੇ ਟਰੈਕਟਰ ਤੁਰਿਆ ਆਉਂਦਾ, ਭੋਰਾ ਵੀ ਜ਼ੋਰ ਨਹੀਂ ਲਵਾਉਂਦੇ। 32 ਕੇਵੀ ਦੇ ਜਨਰੇਟਰ ਆ, ਲੈ ਸਕਦੇ, ਜਿਹੜੇ ਰੇਟ ਸਭ ਕੁਛ ਫੋਨ ਤੇ ਕਰ ਸਕਦੇ ਆ, ਸਾਰੀ ਜਾਣਕਾਰੀ ਫੋਨ ਲਾ ਕੇ। 450 ਟਰੈਕਟਰ ਸਟੈਂਡਰਡ, ਇੰਜਨ ਗੇਅਰ ਦਾ ਓਕੇ, 2005 ਮਾਡਲ ਆ, ਚੰਗੇ ਟਾਇਰ ਆ ਟਰੈਕਟਰ ਦੇ 40-45 ਪੈਸੇ। ਰੰਗ ਪੇਂਟ ਦਾ ਟਰੈਕਟਰ ਨਹੀਂ ਕਰਾਇਆ, ਮਰਗਾੜ ਸ਼ਗਾੜ ਵਧੀਆ ਪਏ ਆ, ਪੂਰੇ ਗਲੇ ਛੜੇ ਨਹੀਂ, ਪੂਰੇ ਵਧੀਆ ਟਰੈਕਟਰ ਆ। 450 ਸਟੈਂਡਰਡ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 2005 ਮਾਡਲ ਆ, ਮੂਹਰਲੇ ਟਾਇਰ ਜਮਾਂ ਨਵੇਂ, ਮਗਰਲੇ ਟਾਇਰ 40-45 ਪੈਸੇ ਆ। ਰੇਟ ਹੈਗਾ 2,15,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਟਰੈਕਟਰ ਦੀ, ਇੰਜਣ ਗੇਅਰ ਦਾ ਤੇ ਪੂਰਾ ਵਧੀਆ, ਲਿੰਕਾਂ ਸ਼ਿੰਕਾਂ ਵਧੀਆ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਪੇਪਰਾਂ ਦਾ ਟਰੈਕਟਰ ਕਲੀਅਰ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਪੇਪਰ ਟਰੈਕਟਰ ਦੇ ਓਕੇ ਆ, ਕਾਗਜ਼ ਪੱਤਰਾਂ ਦਾ ਟਰੈਕਟਰ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। 2015 13 ਮਾਡਲ ਆ, 555 ਅਰਜਨ, 2013 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਅਤੇ ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਕਾਗਜ਼ ਪੱਤਰਾਂ ਦਾ ਪੇਪਰ ਟਰੈਕਟਰ ਦੇ ਵਧੀਆ, 2013 ਮਾਡਲ, ਚੰਗੇ ਟਾਇਰ ਆ 70-75 ਪੈਸੇ ਟਰੈਕਟਰ ਦੇ, ਰੰਗ ਪੇਂਟ ਦਾ ਟਰੈਕਟਰ ਕੋਕਾ ਪੀਸ ਪਿਆ, ਡਬਲ ਕਲੱਚ ਡਿਸਕ ਬ੍ਰੇਕਾਂ, 555 ਅਰਜਨ ਤੇ ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ, ਮੂਹਰਲੇ ਟਾਇਰ ਹੈਗੇ ਇਹਦੇ 40-45 ਪੈਸੇ। ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 3,65,000 ਰੁਪਈਆ, 2013 ਮਾਡਲ ਆ, ਡਬਲ ਕਲੱਚ ਡਿਸਕ ਬ੍ਰੇਕਾਂ ਤੇ ਪਾਵਰ ਸਟੀਅਰਿੰਗ, ਪੇਪਰ ਟਰੈਕਟਰ ਦੇ ਕਲੀਅਰ ਆ ਸਾਰੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰੈਕਟਰ ਆ, 555 ਅਰਜਨ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਫੋਲੋ ਕਰਿਓ। ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ ਕਰਿਓ, ਸ਼ੇਅਰ।